ਸਤਿ ਸ਼੍ਰੀ ਅਕਾਲ ਜੀ, weather by Harpreet ਵੇਖਦੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੀ। 1 ਤੋਂ ਲੈ ਕੇ 10 ਜਨਵਰੀ ਵਿੱਚ ਕੀ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਕੀ ਅਪਡੇਟ ਤੇ ਕਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ 5, 6, 7 ਦੇ ਦੌਰਾਨ, ਤਾਂ ਉਸ ਤੋਂ ਬਾਅਦ ਇੱਕ ਲੋਹੜੀ ਦੇ ਆਸ-ਪਾਸ ਲੱਗਣ ਦੀ ਸੰਭਾਵਨਾ। ਜਿਹੜਾ ਸਿਸਟਮ ਕਿੰਨੇ ਕੁ ਜਿਹੜੇ ਇਫੈਕਟ ਦੇਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। 5, 6, 7 ਜਨਵਰੀ ਵਾਲਾ ਸਿਸਟਮ ਕਿਹੜੇ ਕਿਹੜੇ ਇਲਾਕਿਆਂ ਨੂੰ ਇਫੈਕਟ ਕਰ ਸਕਦਾ, ਕਿਹੜੇ ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ ਤਾਂ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜਿਹੜੇ ਜਨਵਰੀ ਦੇ ਪਹਿਲੇ 4 ਦਿਨ ਹੋਣਗੇ, ਯਾਨੀ ਕਿ 1 ਤੋਂ ਲੈ ਕੇ 4 ਜਨਵਰੀ ਜਾਂ 5 ਜਨਵਰੀ ਤੱਕ ਕਹਿ ਸਕਦੇ ਹਾਂ, ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜੀ ਹੋਵੇਗੀ ਧੁੱਪ, ਜਿਹੜੀ ਮੱਧਮ ਧੁੱਪ ਲੱਗਣ ਦੇ ਆਸਾਰ ਨੇ, ਯਾਨੀ ਕਿ ਜਿਹੜੀ ਧੁੰਦ ਵੇਖਣ ਨੂੰ ਮਿਲੇਗੀ ਸਵੇਰ ਦੇ ਘੰਟਿਆਂ ਵਿੱਚ। ਹਾਲਾਂਕਿ ਧੁੰਦ ਜਿਹੜੀ ਜ਼ਿਆਦਾ ਕੁਝ ਕੁ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀ ਹਲਕੇ ਦਰਮਿਆਨੇ ਲੈਵਲ ਦੀ, ਪਰ ਜ਼ਿਆਦਾ ਕੋਈ ਸੰਘਣੇ ਰੂਪ ਵਿੱਚ ਧੁੰਦ ਦੇ ਇਫੈਕਟ ਨਹੀਂ ਵੇਖਣ ਨੂੰ ਮਿਲਣਗੇ, ਯਾਨੀ ਕੁਝ ਕੁ ਇਲਾਕੇ ਹੋ ਸਕਦੇ ਨੇ ਜਾਂ ਪਹਾੜਾਂ ਵੱਲ ਦੇ ਸਾਈਡ ਦੇ ਇਲਾਕੇ ਜਾਂ ਪੱਛਮੀ ਸਰਹੱਦੀ ਇਲਾਕੇ ਜਾਂ ਮੱਧ ਹੋ ਗਏ ਜਾਂ ਹੋ ਗਏ ਹਰਿਆਣਾ ਵੱਲ ਦੀ ਸਾਈਡ ਦੇ ਇਲਾਕੇ, ਕੁਝ ਰਾਜਸਥਾਨ ਦੇ ਨਾਲ ਲੱਗਦੇ ਇੱਕ ਦੋ ਕੁ ਭਾਗ ਹੋ ਗਏ, ਤੇ ਇੱਥੇ ਕਿਤੇ ਕਿਤੇ ਸੰਘਣੀ ਜਿਹੜੀ ਧੁੰਦ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਲੈਵਲ ਦੀ ਧੁੰਦ ਵੇਖਣ ਨੂੰ ਮਿਲੇਗੀ। ਹਵਾਵਾਂ ਜਿਹੜੀਆਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵਾਲੀ ਵਗਦੀਆਂ ਰਹਿਣਗੀਆਂ। ਤਾਂ ਜਿਹੜਾ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜੇ 5 ਤੋਂ ਲੈ ਕੇ 6, 7 ਦੇ ਦੌਰਾਨ, ਯਾਨੀ ਕਿ 3 ਦਿਨਾਂ ਦੇ ਵਿੱਚ ਕਿਹੜਾ ਸਿਸਟਮ ਲੱਗਣ ਜਾ ਰਿਹਾ ਹੈ ਜੋ ਕਿ ਪਹਾੜਾਂ ਵੱਲ ਦੇ ਸਾਈਡ ਦੇ ਇਲਾਕੇ ਜਾਂ ਉੱਤਰ ਪੂਰਬੀ ਹੋ ਗਏ, ਮਾਝਾ ਦੁਆਬਾ ਦੇ ਕੁਝ ਖੇਤਰ ਹੋ ਗਏ, ਜਾਂ ਕੁਝ ਹਰਿਆਣਾ ਵੱਲ ਦੀ ਸਾਈਡ ਦੇ ਇਲਾਕੇ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਜਾਂ ਯੂਪੀ ਦੇ ਨਾਲ ਲੱਗਦੇ ਜਾਂ ਦਿੱਲੀ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਤੇ ਇੱਥੇ ਕਿਤੇ ਕਿਤੇ ਹਲਚਲ ਹੋਣ ਦੀ ਸੰਭਾਵਨਾ। ਜਾਂ ਪੰਜਾਬ ਦੇ ਮੱਧ ਕੇਂਦਰ ਭਾਗ ਹੋ ਗਏ, ਲੁਧਿਆਣਾ ਵੱਲ ਦੀ ਸਾਈਡ ਤੇ, ਜਲੰਧਰ, ਕਪੂਰਥਲਾ ਦੇ ਇਲਾਕੇ, ਅੰਮ੍ਰਿਤਸਰ ਹੋ ਗਿਆ ਜਾਂ ਜਲੰਧਰ, ਇਸ ਦੇ ਨਾਲ ਲੱਗਦੇ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਪਠਾਨਕੋਟ, ਗੁਰਦਾਸਪੁਰ ਹੋ ਗਿਆ, ਆਪਣਾ ਨਵਾਂ ਸ਼ਹਿਰ ਹੋ ਗਿਆ, ਰੂਪਨਗਰ, ਅਨੰਦਪੁਰ ਸਾਹਿਬ, ਪੰਚਕੂਲਾ, ਅੰਬਾਲਾ, ਜਾਂ ਇਸ ਦੇ ਨਾਲ ਲੱਗਦੇ ਕੁਰੂਕਸ਼ੇਤਰ ਹੋ ਗਿਆ, ਜਮਨਾ ਨਗਰ ਹੋ ਗਿਆ ਜਾਂ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਜਾਂ ਕੁਛ ਆਪਾਂ ਗੱਲ ਕਰੀਏ ਰੂਪਨਗਰ ਦੇ ਇਲਾਕੇ, ਫਤਿਹਗੜ੍ਹ ਸਾਹਿਬ, ਲੁਧਿਆਣਾ ਵੱਲ ਦੇ ਸਾਈਡ ਦੇ ਜਾਂ ਮਲੇਰਕੋਟਲਾ ਦੇ ਨਾਲ ਲੱਗਦੇ ਕੁਛ ਇਲਾਕੇ, ਤੇ ਇੱਥੇ ਕਿਤੇ ਕਿਤੇ ਹਲਚਲਾਂ ਹੋਣ ਦੀ ਸੰਭਾਵਨਾ। ਫਿਲਹਾਲ ਜਿਹੜਾ ਸਿਸਟਮ ਇਹੀ ਜਿਹੜਾ ਵਿਖਾਈ ਦੇ ਰਿਹਾ, ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ, ਜਿਹੜਾ ਸਿਸਟਮ ਕੁਝ ਕੁ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਕੋਈ ਜ਼ਿਆਦਾ ਆਪਾਂ ਗੱਲ ਕਰੀਏ ਵੱਡੇ ਪੱਧਰ ਤੇ ਇਹ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਨੂੰ ਪ੍ਰਭਾਵਿਤ ਨਹੀਂ ਕਰੇਗਾ। ਕੁਝ ਮਾਝਾ ਦੁਆਬਾ ਤੇ ਪੂਰਬੀ ਇਲਾਕੇ ਜਾਂ ਦੱਖਣੀ ਹਰਿਆਣਾ ਵੱਲ ਦੇ ਸਾਈਡ ਦੇ, ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਦਿੱਲੀ, ਯੂਪੀ ਦੇ ਨਾਲ ਲੱਗਦੇ ਖੇਤਰ, ਇਹ ਤੇ ਕਿਤੇ ਕਿਤੇ ਕੁਝ ਕੁ ਇਲਾਕਿਆਂ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ। ਬਾਕੀ ਇਸ ਦਾ ਜ਼ਿਆਦਾ ਇਫੈਕਟ ਜਿਹੜਾ ਪੱਛਮੀ ਸਿਸਟਮ ਹੋਏਗਾ ਜੋ ਕਿ ਪਹਾੜਾਂ ਵੱਲ ਤੇ ਇਸ ਦਾ ਜ਼ਿਆਦਾ ਇਫੈਕਟ ਵੇਖਣ ਨੂੰ ਮਿਲ ਸਕਦਾ। ਉਚੇਰੇ ਜਿਹੜੇ ਪਹਾੜੀ ਇਲਾਕੇ ਹੋ ਗਏ, ਇੱਥੇ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ। ਕੁਝ ਕੁ ਇਲਾਕੇ ਹਲਕਾ ਦਰਮਿਆਨਾ, ਕਿਤੇ ਕਿਤੇ ਤਗੜੇ ਮੀਂਹ ਦੇ ਝੱਟ ਜਿਹੜੀ ਪਹਾੜੀ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀ ਹੈ, ਪਰ ਮੈਦਾਨੀ ਇਲਾਕਿਆਂ ਵਿੱਚ ਇਸ ਦਾ ਕੋਈ ਜ਼ਿਆਦਾ ਇਫੈਕਟ ਵੇਖਣ ਨੂੰ ਨਹੀਂ ਮਿਲੇਗਾ। ਤੇ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਜਿਹੜੇ 4-5 ਦਿਨ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ, ਜਿਹੜੇ ਕੁਝ ਕੁ ਇਲਾਕੇ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ ਹੈ ਤੇ ਹਲਕੀ ਦਰਮਿਆਨੀ ਜਿਹੜੀ ਸਵੇਰ ਦੇ ਘੰਟੇ ਵਿੱਚ, ਰਾਤ ਦੇ ਅੱਧੀ ਰਾਤ ਤੋਂ ਬਾਅਦ ਤਾਂ ਜਿਹੜੀ ਹਲਕੀ ਦਰਮਿਆਨੀ ਜਿਹੜੀ ਆਪਾਂ ਗੱਲ ਕਰੀਏ ਧੁੰਦ ਵੇਖਣ ਨੂੰ ਮਿਲ ਸਕਦੀ। ਕੋਈ ਆਪਾਂ ਗੱਲ ਕਰੀਏ ਸੰਘਣੇ ਰੂਪ ਵਿੱਚ ਧੁੰਦ ਨਹੀਂ ਵੇਖਣ ਨੂੰ ਮਿਲੇਗੀ, ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਹੋ ਸਕਦਾ ਜਿੱਥੇ ਕਿਤੇ ਕਿਤੇ ਜਿਹੜੀ ਸੰਘਣੀ ਧੁੰਦ ਵੇਖਣ ਨੂੰ ਮਿਲ ਸਕਦੀ ਹੈ। ਤਾਂ ਜਿਵੇਂ ਜਿਵੇਂ ਟਾਈਮ ਬੀਤੇਗਾ ਤਾਂ ਉਵੇਂ ਧੁੰਦ ਥੱਲੇ ਡਿੱਗ ਜਾਏਗੀ, ਤਾਂ ਜਿਹੜਾ ਮੌਸਮ ਠੀਕ ਠਾਕ ਆਉਂਦੇ ਆਸਾਰ ਨੇ, ਪਰ ਧੁੱਪ ਨਿਕਲਦੇ ਆਸਾਰ ਬਹੁਤ ਹੀ ਘੱਟ ਰਹਿਣਗੇ। ਕੁਝ ਕੁ ਇਲਾਕਿਆਂ ਵਿੱਚ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕਿਆਂ ਵਿੱਚ ਥੋੜ੍ਹੇ ਜਿਹੇ ਥੋੜ੍ਹੇ ਇੱਕ ਦੂਕਾ ਭਾਗ 2000 ਜ਼ਿਲ੍ਹੇ ਆਪਾਂ ਕਹਿ ਸਕਦੇ ਜਿੱਥੇ ਕਿ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ 5, 6, 7, 8, 9 ਦੇ ਦੌਰਾਨ ਕੁਝ ਕੁ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ ਕਾਫੀ ਜਿਹੜੇ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਵਧੀਆ ਧੁੱਪ ਲੱਗਣ ਦੇ ਆਸਾਰ ਫਿਲਹਾਲ ਦੀ ਘੜੀ ਜਾਪ ਨੇ। ਇਸ ਵਿੱਚ ਹੋਰ ਵੀ ਕੁਝ ਬਦਲਾਅ ਵੇਖਣ ਨੂੰ ਮਿਲੇਗਾ, ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾ ਦਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ ਲੋਹੜੀ ਦੇ ਆਸ-ਪਾਸ ਲੱਗਣ ਦੀ ਸੰਭਾਵਨਾ, ਜੋ ਕਿ 9, 10 ਜਾਂ ਆਪਾਂ ਗੱਲ ਕਰੀਏ 10 ਤੋਂ ਬਾਅਦ 10, 11, 12, 13 ਦੇ ਦੌਰਾਨ ਲੱਗਣ ਦੀ ਸੰਭਾਵਨਾ। ਇਸ ਵਿੱਚ ਕਾਫੀ ਦਿਨ ਪਏ ਨੇ ਤਾਂ ਹੋਰ ਵੀ ਇਸ ਵਿੱਚ ਬਦਲਾਅ ਆ ਸਕਦੇ ਨੇ। ਤਾਂ 5, 6, 7 ਵਾਲੇ ਸਿਸਟਮ ਵਿੱਚ ਵੀ ਹੋਰ ਬਦਲਾਅ ਵੇਖਣ ਨੂੰ ਮਿਲ ਸਕਦੇ। ਬਾਕੀ ਜਿਵੇਂ ਆਪਾਂ ਲਗਾਤਾਰ ਜਿਵੇਂ ਜਿਵੇਂ ਨੇੜੇ ਆਉਂਦੇ ਜਾਵਾਂਗੇ, ਤੁਹਾਡੇ ਤੱਕ ਅਪਡੇਟ ਜੋ ਵੀ ਮਿਲੇਗੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਜਾਵਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕੋਹਰਾ ਪੈਣ ਦੀ ਸੰਭਾਵਨਾ ਫਿਲਹਾਲ ਇਹ 4-5 ਦਿਨ ਤੱਕ ਤਾਂ ਨਹੀਂ ਹੈਗੀ। ਤਾਂ ਉਸ ਤੋਂ ਬਾਅਦ ਹੋ ਸਕਦਾ ਹੈ ਕਿ 7-8 ਤੋਂ ਬਾਅਦ ਜਾਂ ਆਪਾਂ ਗੱਲ ਕਰੀਏ ਜਨਵਰੀ ਦੇ ਅੱਧ ਵਿੱਚ ਕੋਹਰਾ ਪੈਣ ਦੀ ਸੰਭਾਵਨਾ ਬਣ ਸਕਦੀ ਹੈ। ਫਿਲਹਾਲ ਅਜੇ ਕੋਈ ਵੀ ਕੋਹਰਾ ਪੈਣ ਦੀ ਸੰਭਾਵਨਾ ਫਿਲਹਾਲ ਦੀ ਘੜੀ ਬਣਦੀ ਦਿਖਾਈ ਨਹੀਂ ਦੇ ਰਹੀ। ਤਾਂ ਧੁੰਦ ਵੀ ਕੁਝ ਕੁ ਇਲਾਕੇ ਹਲਕੇ ਦਰਮਿਆਨੇ ਲੈਵਲ ਦੀ ਧੁੰਦ ਵੇਖਣ ਨੂੰ ਮਿਲ ਸਕਦੀ। ਠੰਡ ਦਾ ਟਾਈਮ ਤਾਂ ਠੰਡ ਪਵੇਗੀ, ਠੀਕ ਹੈ, ਤੇ ਇਸ ਕਰਕੇ ਠੰਡ ਹੌਲੀ ਹੌਲੀ ਜਿਹੜੀ ਵਧਣੀ ਸ਼ੁਰੂ ਹੋ ਜਾਏਗੀ। ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਧੁੰਦ ਜਾਂ ਠੀਕ ਹੈ ਕਈ ਇਲਾਕਿਆਂ ਵਿੱਚ ਆਪਾਂ ਨੂੰ ਗੱਲ ਕਰੀਏ ਤਾਂ ਹਲਕੀ ਸੰਘਣੀ ਕੁਝ ਇਲਾਕੇ ਵੇਖਣ ਨੂੰ ਮਿਲ ਸਕਦੀ ਸਵੇਰ ਦੇ ਘੰਟਿਆਂ ਵਿੱਚ, ਤਾਂ ਕੁਝ ਇਲਾਕੇ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ ਪਹਿਲੇ 4-5 ਦਿਨ। ਤਾਂ ਉਸ ਤੋਂ ਬਾਅਦ ਹੋ ਸਕਦਾ ਕਿ ਮੌਸਮ ਸਾਫ਼ ਹੋਣ ਦੇ ਆਸਾਰ ਨੇ, ਵਧੀਆ ਧੁੱਪ ਲੱਗਣ ਦੇ ਆਸਾਰ ਨੇ 6, 7, 8 ਦੇ ਦੌਰਾਨ ਜਾਂ 5, 6, 7, 8 ਦੇ ਦੌਰਾਨ। ਤਾਂ ਫਿਲਹਾਲ ਉਸ ਤੋਂ ਪਹਿਲਾਂ ਕੋਈ ਵੀ ਆਪਾਂ ਗੱਲ ਕਰੀਏ ਜਿਹੜੇ ਕਿਸੇ ਕੁ ਇਲਾਕੇ ਹੋ ਸਕਦਾ, ਕੁਝ ਕੁ ਖੇਤਰ ਹੋ ਸਕਦੇ ਨੇ ਜਿੱਥੇ ਆਪਣੇ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਕੁ ਇਲਾਕਿਆਂ ਵਧੀਆ ਧੁੱਪ ਲੱਗਣ ਦੇ ਆਸਾਰ ਨੇ, ਯਾਨੀ ਕਿ ਕੁਝ ਕੁ ਇਲਾਕਿਆਂ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕੇ ਜਿਹੜੇ ਹੋਣਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਝ ਕੁ ਖੇਤਰਾਂ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ, ਕੁਝ ਥੋੜ੍ਹੇ ਬਹੁਤ ਖੇਤਰਾਂ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਤਾਂ ਉਸ ਤੋਂ ਬਾਅਦ ਟੈਂਪਰੇਚਰ ਜਿਹੜੇ ਹੋਣਗੇ ਰਾਤ ਦੇ ਕੁਝ ਕੁ 4, 5 ਜਾਂ 6, 7 ਡਿਗਰੀ ਤੱਕ ਰਹਿਣ ਦੇ ਆਸਾਰ ਨੇ। ਤਾਂ ਜਿਹੜੇ ਦਿਨ ਦੇ ਟੈਂਪਰੇਚਰ ਹੋਣਗੇ 16, 17, ਕੁਝ ਕੁ ਇਲਾਕੇ ਜਿੱਥੇ ਧੁੱਪ ਲੱਗੇਗੀ ਉੱਥੇ 18, 19 ਜਾਂ 17, 18 ਦੇ ਰਹਿਣ ਦੇ ਆਸਾਰ ਨੇ। ਤੇ ਜਿੱਥੇ ਧੁੱਪ ਨਹੀਂ ਲੱਗੇਗੀ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲੇਗੀ, ਬੱਦਲਵਾਈ ਜਿਹੜੀ ਉੱਚੇ ਲੈਵਲ ਦੀ ਗੁਜ਼ਰੇਗੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਉੱਥੇ ਟੈਂਪਰੇਚਰ ਹੋਣਗੇ ਥੋੜ੍ਹੇ ਜਿਹੇ ਡਾਊਨ, ਯਾਨੀ ਕਿ ਹੋ ਸਕਦਾ 15, 16 ਡਿਗਰੀ ਤੱਕ ਰਹਿਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਫਿਲਹਾਲ ਦੀ ਘੜੀ। ਤਾਂ ਜਿਹੜਾ ਸਿਸਟਮ ਲੱਗਣ ਵਿੱਚ ਹੋਰ ਇਸ ਵਿੱਚ ਹੋਰ ਬਦਲਾਅ ਆ ਸਕਦੇ ਨੇ, ਜਿਵੇਂ ਜਿਵੇਂ ਆਪਾਂ ਨੇੜੇ ਆਉਂਦੇ ਜਾਵਾਂਗੇ ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਂਦੇ ਜਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।